ਉਹਨਾਂ ਨੂੰ ਕੋਈ ਰਜਾਈ ਕੰਬਲ ਨਹੀਂ ਦਿੱਤਾ ਗਿਆ। ਖੁੱਲ੍ਹ ਵਾਰਾ ਥਾਂ ਸੀ ਉਦੋਂ, ਠੰਡੀਆਂ ਹਵਾਵਾਂ ਚੱਲਦੀਆਂ ਸੀ। ਧੰਨ ਮਾਤਾ ਦਾ ਜਿਗਰਾ ਸੀ, ਧੰਨ ਬੱਚਿਆਂ ਦਾ ਜਿਗਰਾ ਸੀ। ਉਹਨਾਂ ਕਰਕੇ ਅੱਜ ਇੱਥੇ ਫਿਰਦੇ ਆ ਜੀ, ਸਿੱਖੀ ਆ। ਨਹੀਂ ਤੇ ਅੱਜ ਨੂੰ ਸਭ ਦੀਆਂ ਸੁਣਤਾਂ ਹੋਈਆਂ ਵੀ ਹੁੰਦੀਆਂ ਜੇ ਨਾ ਕੁਰਬਾਨੀ ਦਿੰਦੇ ਹੋ। ਬਹੁਤ ਖੁਸ਼ੀ ਵਾਲਾ ਗਾ, ਸਾਹਿਬਜ਼ਾਦਿਆਂ ਦਾ ਗਾ, ਮਾਸੂਮ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਆਪਣੀ ਸਿੱਖੀ ਰੱਖੀ ਉਹਨਾਂ ਨੇ ਜੀ। ਰਾਹ 'ਚ ਪੱਥਰ ਵੀ ਆਏ ਨੇ, ਕੰਡੇ ਵੀ ਆਏ ਨੇ, ਝਾੜੀਆਂ ਵੀ ਆਈਆਂ ਨੇ, ਬਸਤਰ ਵੀ ਫਟ ਗਏ, ਪੈਰਾਂ 'ਚ ਛਾਲੇ ਵੀ ਹੋ ਗਏ ਉਹਨਾਂ ਦੇ ਜੀ। ਉਹਨਾਂ ਕਰਕੇ ਅੱਜ ਆਪਾਂ ਇੱਥੇ ਸਿੱਖੀ ਆ, ਪੱਗਾਂ ਆਪਣੇ ਸੋਹਣੀਆਂ ਨੇ, ਦਸਤਾਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਜੋਤੀ ਸਰੂਪ ਦੇ ਵਿੱਚ ਖੜੇ ਹੋਏ ਆ। ਇੱਕ ਬਹੁਤ ਹੀ ਪਿਆਰੀਆਂ ਲਾਈਨਾਂ ਆ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਦਕ ਨਾ ਜਾਵੇ। ਸੋ ਸਿਰ ਜਿਹੜਾ ਆ ਉਹ ਗੁਰੂ ਗੁਰੂ ਪਿਤਾ ਨੇ ਜਿਹੜਾ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦੇ ਦਿੱਤੀਆਂ, ਮਾਤਾ ਗੁਜਰ ਕੌਰ ਜੀ ਨੇ ਸ਼ਹਾਦਤ ਸ਼ਹਾਦਤਾਂ ਦੇ ਦਿੱਤੀਆਂ, ਪਰ ਉਹਨਾਂ ਨੇ ਜਿਹੜਾ ਸਿੱਖੀ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਿਆ। ਇਸ ਵੇਲੇ ਉਸ ਸਥਾਨ ਦੇ ਉੱਤੇ ਖੜੇ ਹੋਏ ਆ ਜਿੱਥੇ ਮਾ ਮਾਤਾ ਜੀ ਉਹਨਾਂ ਦੇ ਤੇ ਛੋਟੇ ਸਾਹਿਬਜ਼ਾਦੇ ਦੇ ਸੰਸਕਾਰ ਕਰਵਾਏ ਗਏ ਸੀ। ਦੀਵਾਨ ਟੋਡਰਮਲ ਦੇ ਵੱਲੋਂ ਜਿਹੜਾ ਆ ਉਸ ਜਗ੍ਹਾ ਨੂੰ ਖਰੀਦਿਆ ਗਿਆ ਸੀਗਾ ਜਿਹੜੀ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਕਹੀ ਜਾਂਦੀ ਆ। ਸੋ ਇਹ ਤਸਵੀਰਾਂ ਗੁਰਦੁਆਰਾ ਜੋਤੀ ਸਰੂਪ ਦੀਆਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਉਹ ਸ਼ਿਰਕਤ ਕਰ ਰਹੀਆਂ, ਸਿੱਖ ਸੰਗਤਾਂ ਸ਼ਰਧਾਂਜਲੀ ਦੇਣ ਲਈ ਜਾਂ ਕਹਿ ਸਕਦੇ ਆਪਣੀਆਂ ਭਾਵਨਾਵਾਂ ਲੈ ਕੇ ਇੱਥੇ ਪਹੁੰਚ ਰਹੀਆਂ ਨੇ। ਸੋ ਰਸ਼ ਜਿਹੜਾ ਬਹੁਤ ਜ਼ਿਆਦਾ ਹੈਗਾ, ਪੈਰ ਰੱਖਣ ਨੂੰ ਵੀ ਜਿਹੜਾ ਥਾਂ ਨਹੀਂ ਹੈਗਾ। ਸੋ ਇਹ ਉਹ ਥਾਂ ਆ, ਉਸ ਥਾਂ ਨੂੰ ਸਿਜਦਾ ਕਰਨ ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ, ਜਿੱਥੇ ਜਿਹੜੇ ਆ ਸਾਹਿਬਜ਼ਾਦਿਆਂ ਨੇ ਆਪਣਾ ਇੱਕ ਸਿੱਖੀ ਨੂੰ ਜਿਹੜਾ ਆ ਉਹ ਬਰਕਰਾਰ ਰੱਖਿਆ ਆ। ਸੋ ਹੋਰ ਵੀ ਤਸਵੀਰਾਂ ਤੁਹਾਨੂੰ ਜਿਹੜੀਆਂ ਅੰਦਰ ਦੀਆਂ ਜਿਹੜੀਆਂ ਉਹ ਦਿਖਾ ਦਿਖਾਉਂਦੇ ਚੱਲਾਂਗੇ ਆਪਾਂ, ਕਿਸ ਤਰ੍ਹਾਂ ਜਿਹੜੇ ਇੱਥੇ ਨੌਜਵਾਨ ਵੀਰ ਹੈਗੇ ਆ ਜਾਂ ਹੋਰ ਜਿਹੜੇ ਇੱਥੇ ਸਿੱਖ ਸੰਗਤ ਜਿਹੜੀ ਪਹੁੰਚਦੀ ਆ, ਉਹ ਇਸ਼ਨਾਨ ਪਾਣੀ ਜਿਹੜਾ ਆ ਕਰਦੀ ਆ, ਕਿਉਂਕਿ ਸਵੇਰ ਦਾ ਇੱਥੇ ਅਲੌਕਿਕ ਦ੍ਰਿਸ਼ ਜਿਹੜਾ ਆ ਉਹ ਦੇਖਣ ਵਾਲਾ ਹੁੰਦਾ ਹੈ ਕਿ ਸੰਗਤ ਜਿਹੜੀ ਆ, ਹਾਲਾਂਕਿ ਠੰਡਾ ਪਾਣੀ ਹੁੰਦਾ, ਘਰੇ ਆਪਾਂ ਗਰਮ ਪਾਣੀ ਦੇ ਨਾਲ ਵੀ ਨਹਾਉਂਦੇ, ਪਰ ਇੱਥੇ ਸੰਗਤ ਜਿਹੜੀ ਆ ਉਹ ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰਕੇ ਉਹ ਜਿਹੇ ਜਿਹੜੇ ਆ ਜੋ ਸਮਾਂ ਜਿਹੜਾ ਮਾਤਾ ਜੀ ਹੁਣੀ ਦੇਖਿਆ, ਉਸ ਸਮੇਂ ਨੂੰ ਜਿਹੜਾ ਮਹਿਸੂਸ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਨੇ। ਤਸਵੀਰਾਂ ਜਿਹੜੀਆਂ ਤੁਸੀਂ ਇਹ ਦੇਖ ਸਕਦੇ ਹੋ ਇਸ ਵੇਲੇ ਦੀਆਂ ਜੋਤੀ ਸਰੂਪ ਗੁਰੂ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਪਵਿੱਤਰ ਸਰੋਵਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇੱਧਰ ਸਾਹਮਣੇ ਜਿਹੜਾ ਗੁਰਦੁਆਰਾ ਜੋਤੀ ਸਰੂਪ ਹੈਗਾ ਤੇ ਇੱਧਰ ਜਿਹੜੇ ਨੌਜਵਾਨ ਵੀਰ ਆ ਤੁਹਾਨੂੰ ਇਸ਼ਨਾਨ ਪਾਣੀ ਕਰਦੇ ਹੋਏ ਜਿਹੜੇ ਆ ਆਮ ਨਜ਼ਰ ਜਿਹੜੇ ਆ ਜੂਗੇ ਕਿ ਕਿਸ ਤਰ੍ਹਾਂ ਜਿਹੜਾ ਆ ਉਸ ਸਮੇਂ ਨੂੰ ਜਿਹੜਾ ਆ ਉਹ ਯਾਦ ਕੀਤਾ ਜਾ ਰਿਹਾ ਜਾਂ ਉਸ ਠੰਡੇ, ਕਿਉਂਕਿ ਉਸ ਵੇਲੇ ਤਾਂ ਛੋਟੇ ਸਾਹਿਬਜ਼ਾਦਿਆਂ ਕੋਲ ਕੋਈ ਕੱਪੜਾ ਵੀ ਉੱਪਰ ਲੈਣ ਲਈ ਨਹੀਂ ਸੀਗਾ ਤੇ ਠੰਡੇ ਬੁਰਜ ਦੇ ਇੱਕ ਟੌਪ ਵਾਲੀ ਜਗ੍ਹਾ ਦੇ ਉੱਤੇ ਬੈਠੇ ਸੀ, ਜਿੱਥੇ ਜਿਹੜੀਆਂ ਗਰਮੀਆਂ ਦੇ ਵਿੱਚ ਵੀ ਇੱਕ ਠੰਡਾ ਏਸੀ ਵਰਗਾ ਜਿਹੜਾ ਮਾਹੌਲ ਹੁੰਦਾ ਸੀਗਾ। ਸੋ ਉਸ ਮਾਹੌਲ ਨੂੰ ਜਿਹੜਾ ਆ ਉਹ ਫੀਲ ਇੱਥੇ ਕੀਤਾ ਜਾਂਦਾ ਆ। ਨੌ ਜਿਹੜੇ ਇਸ ਤਰ੍ਹਾਂ ਜਿਹੜੇ ਵੀ ਲੋਕ ਇੱਥੇ ਆਉਂਦੇ ਆ ਉਹ ਨਹਾਉਂਦੇ ਨੇ, ਇਸ਼ਨਾਨ ਪਾਣੀ ਕਰਦੇ ਨੇ ਤੇ ਉਸ ਸਮੇਂ ਨੂੰ ਜਿਹੜਾ ਆ ਮਹਿਸੂਸ ਕਰਦੇ ਨੇ। ਇੱਥੇ ਇੱਕ ਬਾਬਾ ਜੀ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਜਿਹੜੀ ਆ ਉਹ ਕੋਸ਼ਿਸ਼ ਆਪਾਂ ਕਰ ਲਵਾਂਗੇ ਕਿਸ ਤਰ੍ਹਾਂ ਜਿਹੜਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਜੀ, ਕਿ ਅੱਜ ਦੇ ਸਮੇਂ ਨੂੰ ਕਿਵੇਂ ਮਹਿਸੂਸ ਕਰਦੇ ਹੋ ਜੀ?
ਹਾਂਜੀ,
ਅੱਜ ਦੇ ਜੋ ਸਮਾਂ ਚੱਲ ਰਿਹਾ ਇਹਨੂੰ ਕਿਵੇਂ ਮਹਿਸੂਸ ਕਰਦੇ?
ਇਹ ਬਹੁਤ ਖੁਸ਼ੀ ਵਾਲਾ ਗਾ, ਸਾਹਿਬਜ਼ਾਦਿਆਂ ਦਾ ਗਾ, ਮਾਸੂਮ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਆਪਣੀ ਸਿੱਖੀ ਰੱਖੀ ਉਹਨਾਂ ਨੇ ਜੀ।
ਬਾਬਾ ਜੀ, ਜਦੋਂ ਤੁਸੀਂ ਇਸ਼ਨਾਨ ਪਾਣੀ ਕਰਦੇ ਹੋ, ਇੰਨਾ ਠੰਡਾ ਪਾਣੀ ਆ, ਸੋਚਦੇ ਹੋ ਕਿ ਉਸ ਸਮੇਂ ਕਿੱਦਾਂ ਦਾ ਸਮਾਂ ਹੋਊਗਾ ਜਾਂ ਕਿਵੇਂ?
ਹਾਂਜੀ, ਦੇਖੋ ਜੀ, ਆਪਾਂ ਇਹ ਸੋਚਦੇ ਹਾਂ ਉਹਨਾਂ ਨੂੰ ਕੋਈ ਰਜਾਈ ਕੰਬਲ ਨਹੀਂ ਦਿੱਤਾ ਗਿਆ, ਖੁੱਲ੍ਹ ਵਾਰਾ ਥਾਂ ਸੀ ਉਦੋਂ, ਠੰਡੀਆਂ ਹਵਾਵਾਂ ਚੱਲਦੀਆਂ ਸੀ। ਧੰਨ ਮਾਤਾ ਦਾ ਜਿਗਰਾ ਸੀ, ਧੰਨ ਬੱਚਿਆਂ ਦਾ ਜਿਗਰਾ ਸੀ।
ਅੱਜ ਬਾਬਾ ਜੀ ਮੈਂ ਤੁਸੀਂ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਉਸ ਸਮੇਂ ਨੂੰ?
ਹਾਂਜੀ ਹਾਂ, ਬਹੁਤ ਜ਼ਿਆਦਾ ਜੀ। ਉਹਨਾਂ ਕਰਕੇ ਅੱਜ ਇੱਥੇ ਫਿਰਦੇ ਆ ਜੀ, ਸਿੱਖੀ ਆ, ਨਹੀਂ ਤੇ ਅੱਜ ਨੂੰ ਸਭ ਦੀਆਂ ਸੁਣਤਾਂ ਹੋਈਆਂ ਵੀ ਹੁੰਦੀਆਂ ਜੇ ਨਾ ਕੁਰਬਾਨੀ ਦਿੰਦੇ ਹੋ ਬੱਚੇ।
ਸੋ
ਨਿੱਕੀਆਂ ਜੰਦਾਂ ਵੱਡੀਆਂ ਵੱਡੇ ਸਾਕੇ ਕਰਿਆ ਜੀ ਉਹਨਾਂ ਨੇ, ਉਹਨਾਂ ਕਰਕੇ ਅੱਜ ਇੱਥੇ ਰੌਣਕਾਂ ਮੇਲੇ ਲੱਗਿਆ। ਕਿਹਨੇ ਪੁੱਛਣਾ ਸੀ ਆਪਾਂ ਨੂੰ?
ਸਿੱਖੀ ਸਿਦਕ ਨੂੰ ਕਾਇਮ ਰੱਖਿਆ ਉਹਨਾਂ ਨੇ ਆਪਣੀਆਂ ਜਾਨਾਂ ਦੇ।
ਹਾਂ ਜੀ, ਜਾਨਾਂ ਦੇ ਕੇ ਨੰਨੇ ਮੁੰਨੇ ਆਪਾਂ ਜਵਾਕ ਦੇ ਕੰਡਾ ਵੱਜੇ ਜੀ, ਆਪਾਂ ਤੋਂ ਜਰਿਆ ਨਹੀਂ ਜਾਂਦਾ। ਆਪਣੇ ਕਲਗੀਧਰ ਨੇ ਜਿਗਰੇ ਤੇ ਪੱਥਰ ਰੱਖ ਕੇ ਬੱਚੇ ਕੁਰਬਾਨ ਕੀਤੇ ਆ ਜੀ। ਠੀਕ ਆ ਜੀ।
ਬਾਬਾ ਜੀ, ਉਹੀ ਗੱਲ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਪਣੇ ਬੱਚਿਆਂ ਦੇ ਕੰਡਾ ਨਹੀਂ ਜਰਿਆ ਜਾਂਦਾ, ਤੇ ਅਸੀਂ ਅੱਜ ਵੀ ਆਪਣੇ ਬੱਚਿਆਂ ਨੂੰ ਕਈ ਵਾਰ ਰੋਕਦੇ ਨੇ ਵੀ ਧੁੰਦ ਜ਼ਿਆਦਾ ਆ ਜਾਂ ਕੋਈ ਹਾਦਸਾ ਹੋ ਜਾਊਗਾ, ਅਸੀਂ ਰੋਕਦੇ ਵੀ ਨਹੀਂ ਯਾਰ ਨਾ ਜਾਓ ਹਨਾ ਸਵਾ ਤੇ।
ਆਪਾਂ ਅੱਜ ਵੀ ਟੈਂਟਾਂ ਚੋਂ ਨਿਕਲਣ ਨਹੀਂ ਦਿੰਦੇ ਜੀ, ਧੁੱਪ ਨਿਕਲੂਗੀ ਨਮਾਵਾਂਗੇ, ਚਾਹੇ ਤੱਤਾ ਪਾਣੀ ਲੈ ਕੇ ਆਵਾਂਗੇ ਬਾਲਟੀ ਜੀ, ਫੇਰ ਇਸ਼ਨਾਨ ਕਰਾਵਾਂਗੇ।
ਉਹਨਾਂ ਨੇ ਪਰਵਾਹ ਨਹੀਂ ਨਾ ਕੀਤੀ।
ਉਹਨਾਂ ਨੇ ਕੋਈ ਪਰਵਾਹ ਨਹੀਂ ਕਰੀ। ਕਿੰਨਾ ਬੁਰਜ ਉਦੋਂ ਉੱਚਾ ਹੋਊਗਾ, ਕਿੰਨੇ ਜੰਗਲ ਹੋਣਗੇ, ਆਪਾਂ ਦੇਖੀ ਨਹੀਂ। ਕਹਿੰਦੇ ਨਦੀ ਵੀ ਚੱਲਦੀ ਸੀ ਇੱਥੋਂ ਦੀ ਕੋਲ ਦੀ ਜੀ।
ਮੈਂ ਬਾਬਾ ਜੀ ਮੈਂ ਇੱਕ ਚੀਜ਼ ਮਹਿਸੂਸ ਕੀਤੀ, ਜਦੋਂ ਮੈਨੂੰ ਮਾੜਾ ਜਿਹਾ ਫਰਸ਼ ਦੇ ਉੱਤੇ ਠੰਡਾ ਲੱਗਦਾ, ਮੈਂ ਰਸਤੇ 'ਚ ਪਾਣੀ ਕੋ ਗਰਮ ਜਿਹਾ ਉਹ 'ਚ ਪੈਰ ਪਾ ਲਈਦੇ ਆ, ਜਾਂ ਕਿਤੇ ਜਿੱਥੇ ਠੰਡ ਘੱਟ ਲੱਗੇ ਉੱਥੇ ਜਾ ਵੜੀਦਾ। ਉਸ ਵੇਲੇ ਤਾਂ ਕੋਈ ਉਹਨਾਂ ਕੋਲ ਅਲਟਰਨੇਟਿਵ ਹੋਣਾ ਹੀ ਨਹੀਂ ਵੀ ਆਪਾਂ ਠੰਡ ਲੱਗਦੀ ਪੈਰਾਂ 'ਚ ਰੋਡ 'ਚ ਉਹਦੇ ਜਾਈਏ ਕਿੱਧਰ ਜੀ।
ਹਾਂ ਜੀ ਹਾਂ, ਦੇਖੋ ਹੁਣ ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜੀ, ਮਾਛੀਵਾੜੇ ਨੂੰ ਗਏ ਨੇ, ਰਾਹ 'ਚ ਪੱਥਰ ਵੀ ਆਏ ਨੇ, ਕੰਡੇ ਵੀ ਆਏ ਨੇ, ਝਾੜੀਆਂ ਵੀ ਆਈਆਂ ਨੇ, ਬਸਤਰ ਵੀ ਫਟ ਗਏ, ਪੈਰਾਂ 'ਚ ਛਾਲੇ ਵੀ ਹੋ ਗਏ ਉਹਨਾਂ ਦੇ ਜੀ। ਉਹਨਾਂ ਕਰਕੇ ਅੱਜ ਆਪਾਂ ਇੱਥੇ ਸਿੱਖੀ ਆ, ਪੱਗਾਂ ਆਪਣੇ ਸੋਹਣੀਆਂ ਨੇ, ਦਸਤਾਰਾਂ।
ਨੌਜਵਾਨਾਂ ਨੂੰ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਤਾਂ ਇਹੀ ਕਹਿੰਦੇ ਜੀ, ਅੰਮ੍ਰਿਤ ਛਕੋ, ਸਿੱਖੀ ਦੇ ਲੜ ਲੱਗੋ, ਨਸ਼ਿਆਂ ਨੂੰ ਤਿਆਗੋ, ਚਿੱਟੇ ਨੂੰ ਭਜਾਵੋ, ਪੰਜਾਬ ਬਚਾਵੋ।
ਜੀ?
ਹਾਂਜੀ।
ਸੋ ਨੌਜਵਾਨਾਂ ਨੂੰ ਵੀ ਇੱਕ ਸੁਨੇਹਾ ਦਿੱਤਾ ਜਾ ਰਿਹਾ, ਤੇ ਉੱਥੇ ਜਿਹੜਾ ਉਹ ਸਮਾਂ ਜਿਹੜਾ ਆ ਮਾਤਾ ਜੀ ਨੂੰ ਹੰਢਾਇਆ, ਉਹਨਾਂ ਸਮਿਆਂ ਨੂੰ ਜਿਹੜਾ ਆ ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ ਜਾ। ਸੋ ਇਹ ਨੌਜਵਾਨ, ਚਾਹੇ ਨੌਜਵਾਨ ਵੀਰ ਜਿਹੜਾ ਆ ਉਹ ਸਿਰ ਤੇ ਕੇਸ ਨਹੀਂ ਹੈਗੇ, ਪਰ ਉਸ ਚੀਜ਼ ਨੂੰ ਜਿਹੜਾ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਨੇ, ਇਹ ਅੰਦਰ ਜਿਹੜੀ ਆ ਸਿੱਖੀ ਜਿਹੜੀ ਕਿਤੇ ਨਾ ਕਿਤੇ ਜਿਉਂਦੀ ਜਿਹੜੀ ਹੈਗੀ ਆ। ਬਾਈ ਜੀ ਕੀ ਹਾਲ ਹੈ? ਬਾਬਾ ਜੀ ਕੀ ਹਾਲ ਹੈ ਜੀ?
ਭਾਜੀ, ਤੁਸੀਂ ਇਸ਼ਨਾਨ ਪਾਣੀ ਕਰਕੇ ਆਏ ਹੋ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ। ਭਾਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਹੂੰ।
ਭਾਜੀ, ਮਤਲਬ ਜਿਸ ਤਰ੍ਹਾਂ ਹੁੰਦਾ ਹੈ ਬੰਦਾ ਘਰੇ ਹੁੰਦਾ ਹੈ ਗਰਮ ਪਾਣੀ ਨਾਲ ਨਹਾ ਲੈਂਦਾ, ਪਰ ਇੱਥੇ ਆ ਕੇ ਠੰਡੇ ਪਾਣੀ 'ਚ ਬਰਫ਼ ਵਰਗਾ ਪਾਣੀ, ਕਿਉਂਕਿ ਮੈਂ ਵੀ ਸਵੇਰੇ ਇਸ਼ਨਾਨ ਕੀਤਾ, ਬਹੁਤ ਮੁਸ਼ਕਲ ਹੁੰਦਾ ਨਹਾਉਣਾ, ਤਾਂ ਕਿਵੇਂ ਮਤਲਬ ਕਿ ਮਨ ਬਣਾਉਂਦੇ ਹੋ ਜੀ?
ਕੋਈ ਨਹੀਂ ਲੱਗਿਆ ਜੀ ਮੁਸ਼ਕਲ, ਵਾਹਿਗੁਰੂ ਦੀ ਕਿਰਪਾ ਜੀ। ਹਾਂਜੀ ਹਾਂਜੀ
ਉਹ ਸਮਾਂ ਯਾਦ ਕਰਦੇ ਹੋ ਜੋ ਮਾਤਾ ਜੀ ਹੁਣੇ ਆਪਣੇ ਤੇ ਹੰਢਾਇਆ ਜੀ?
ਹਾਂਜੀ ਹਾਂਜੀ ਹਾਂਜੀ।
ਸੋ ਇਹ ਸਾਰੀਆਂ ਤਸਵੀਰਾਂ ਸਰੋਵਰ ਦੇ ਅੰਦਰ ਤਸਵੀਰਾਂ ਨੇ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਇੱਥੇ ਕਾਫੀ ਸਾਰੀਆਂ ਸਾਂਝੀਆਂ ਕਰਾਂਗੇ। ਸੋ ਇੱਕ ਵਾਰੀ ਫਿਰ ਮੈਂ ਕੈਮਰਾਮੈਨ ਨੂੰ ਇੱਕ ਵਾਰੀ ਫਿਰ ਮੈਂ ਕਹਿ ਦੂੰਗਾ ਕਿ ਇੱਕ ਵਾਰੀ ਸਰੋਵਰ ਵੱਲ ਜਿਹੜਾ ਹੈ ਉਹ ਕੈਮਰਾ ਘੁਮਾ ਦੇਵੇ ਕਿ ਨੌਜਵਾਨ ਵੱਖੋ ਵੱਖਰੇ ਜਾਂ ਇੱਥੇ ਜਿੰਨੀ ਵੀ ਸੰਗਤ ਆ ਰਹੀ ਹੈ ਉਹ ਸ਼ਰਧਾ ਦੇ ਨਾਲ ਇਸ਼ਨਾਨ ਪਾਣੀ ਜਿਹੜੀ ਕਰ ਰਹੀ ਹੈ, ਉਸ ਸਮੇਂ ਨੂੰ ਜਿਹੜਾ ਆ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਸਮਾਂ ਜਿਹੜਾ ਆਪਣੇ ਪਿੰਡੇ ਉੱਤੇ ਮਾਤਾ ਜੀ ਹੁਣੀ ਹੰਡਾਇਆ ਨੇ, ਛੋਟੇ ਸਾਹਿਬਜ਼ਾਦਿਆਂ ਨੇ ਸਮਾਂ ਆਪਣੇ ਪਿੰਡੇ ਉੱਤੇ ਹੰਡਾਇਆ, ਉਸ ਸਮੇਂ ਨੂੰ ਜਿਹੜਾ ਕੋਸ਼ਿਸ਼ ਮਹਿਸੂਸ ਕਰਨ ਦੀਆਂ ਜਿਹੜੀਆਂ ਆ ਉਹ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਹੈਗੀਆਂ। ਸੋ ਹੋਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਆਪਾਂ ਕਾਫੀ ਸਾਰੀਆਂ ਸਾਂਝੀਆਂ ਕਰਾਂਗੇ। ਇੱਥੋਂ ਵੱਖੋ ਵੱਖਰੇ ਤਰ੍ਹਾਂ ਦੇ ਮਾਹੌਲ ਆ, ਵੱਖੋ ਵੱਖਰੀ ਤਰ੍ਹਾਂ ਸੰਗਤ ਆ ਰਹੀ ਹੈ ਤੇ ਵੱਖੋ ਵੱਖਰੇ ਤਰੀਕੇ ਨਾਲ ਆਪਣੇ ਜਿਹੜੀਆਂ ਭਾਵਨਾਵਾਂ ਉਹ ਜਿਹੜੀਆਂ ਇੱਥੇ ਉਹ ਸਾਹਮਣੇ ਰੱਖ ਰਹੇ ਜਾਂ ਆਪਣੇ ਭਾਵਨਾਵਾਂ ਨੂੰ ਜਿਹੜਾ ਆ ਉਹ ਮਹਿਸੂਸ ਕਰ ਰਹੀਆਂ। ਸੋ ਕਾਫੀ ਕਹਿ ਸਕਦੇ ਪਰ ਸਿੰਘ ਜਿਹੜੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਆ। ਕਈ ਵਾਰ ਇਹ ਵੀ ਆ ਜਾਂਦਾ ਕਿ ਹਾਂ ਇਹ ਸਮਾਂ ਜਿਹੜਾ ਮਾੜਾ ਆਇਆ ਸੀਗਾ ਜਾਂ ਫਿਰ ਸੋਗ ਦੀ ਜਿਹੜੇ ਆ ਇਸ ਨੂੰ ਸੋਗ ਦੇ ਦਿਨ ਵੀ ਕਈ ਜਿਹੜਾ ਉਹ ਕਹਿਣ ਦੀ ਕੋਸ਼ਿਸ਼ ਕਰਦੇ, ਪਰ ਸਿੰਘ ਜਿਹੜੇ ਹਮੇਸ਼ਾ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ। ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ ਕਿ ਖੁਸ਼ੀ ਦੇ ਦਿਨ ਆ ਕਿਉਂਕਿ ਸ਼ਹਾਦਤ ਹੋਈ ਆ, ਚੜ੍ਹਦੀ ਕਲਾ ਦੇ ਦਿਨ ਜਿਹੜੇ ਸੀਗੇ। ਸੋ ਇਹ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਇੱਥੇ ਸ਼ਿਰਕਤ ਕਰ ਰਹੀ ਆ, ਵੱਡੀ ਗਿਣਤੀ ਸੰਗਤ ਜਿਹੜੀ ਪਹੁੰਚ ਰਹੀ ਆ ਵੱਖੋ ਵੱਖਰੇ ਥਾਵਾਂ ਦੇ ਉੱਤੋਂ। ਸੋ ਇਹ ਸਾਰੀਆਂ ਤਸਵੀਰਾਂ ਨੇ। ਸੋ ਨੌਜਵਾਨ ਵੀਰ ਵੀ ਜਿਹੜੇ ਆ ਕਾਫੀ ਹਿੰਮਤ ਕਰਕੇ ਜਿਹੜਾ ਇੱਥੇ ਉਹ ਪਹੁੰਚਦੇ ਨੇ। ਆਪਾਂ ਇੱਥੇ ਥੋੜੀ ਗੱਲਬਾਤ ਵੀ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਹਾਲ ਹੈ ਬਾਈ?
ਵਾਹਿਗੁਰੂ ਜੀ ਕਾ ਖਾਲਸਾ, ਵਧੀਆ ਜੀ।
ਕਿਵੇਂ ਮਹਿਸੂਸ ਕਰਦੇ ਆ ਅੱਜ ਦੇ ਦਿਨਾਂ ਨੂੰ, ਖਾਸ ਕਰਕੇ ਨੌਜਵਾਨਾਂ ਦੀ ਜੇ ਗੱਲ?
ਬਾਈ, ਅੱਜ ਦਾ ਦਿਨ ਮਤਲਬ ਕਿ ਆਪਣੇ ਇਤਿਹਾਸ 'ਚ ਬਹੁਤ ਵੱਡਾ ਦਿਨ ਅੱਜ ਦਾ ਦਿਨ, ਸਭਾ ਦਾ ਦਿਨ ਹੈ ਜੋ ਕਿ, ਠੀਕ ਹੈ। ਇੱਥੇ ਬਹੁਤ ਬੜਾ ਇਕੱਠ ਹੁੰਦਾ ਹੈ ਅੱਜ ਦੇ ਦਿਨ ਨੂੰ ਲੈ ਕੇ। ਤਿੰਨ ਦਿਨ ਸਭਾ ਚੱਲਦੀ ਹੈ, ਠੀਕ ਹੈ। ਦੇਖਿਆ ਜਾਂਦਾ ਹੈ ਕਿ ਬੜੀ ਸੰਗਤ, ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਚਲੋ ਇੱਕ ਉਪਰਾਲਾ ਇੱਥੇ ਕੀਤਾ ਸਾਰੇ ਗੁਰਦੁਆਰੇ ਵਾਲਿਆਂ ਨੇ, ਬੰਦ ਸੁੰਨੇ ਲੰਗਰ ਬੰਦ ਕੀਤੇ ਨੇ ਜੋ ਜੋ ਕਿ ਨਹੀਂ ਚਾਹੀਦੇ। ਸਿੰਪਲ ਦਾਲ ਫੁਲਕਾ ਚਾਹੀਦਾ, ਗੁਰੂ ਘਰਾਂ 'ਚ ਚਾਹੀਦੇ ਨੇ। ਚਲੋ ਬਾਹਰ ਵੀ ਸਿੰਪਲ ਚਾਹ ਮੱਠੀ ਬਹੁਤ ਵਧੀਆ।
ਭਾਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਜਦੋਂ ਅਸੀਂ ਘਰਾਂ ਦੇ ਵਿੱਚ ਹੁੰਦੇ ਆ ਤਾਂ ਇਸ ਸਮੇਂ ਦੇ ਵਿੱਚ ਗਰਮ ਪਾਣੀ ਬਗੈਰ ਨਹੀਂ ਨਹਾਉਂਦੇ, ਪਰ ਇੱਥੇ ਦੇਖਿਆ ਨੌਜਵਾਨ ਚਾਹੇ ਉਹ ਮਤਲਬ ਕਿ ਪਤਿਤ ਸਿੱਖ ਆ, ਚਾਹੇ ਇਸ ਤਰ੍ਹਾਂ ਤੇ ਕੇਸ ਕਤਲ ਕਰਾਉਂਦੇ ਆ, ਚਾਹੇ ਸਰਦਾਰ ਨੇ, ਉਹ ਆ ਕੇ ਇੱਥੇ ਬਰਫ਼ ਵਰਗੇ ਠੰਡੇ ਪਾਣੀ 'ਚ ਵੀ ਨਹਾ ਲੈਂਦੇ ਨੇ।
ਭਾਜੀ, ਉਹ ਆਪਣੀ ਇੱਕ ਸ਼ਰਧਾ ਹੁੰਦੀ ਆ, ਠੀਕ ਹੈ ਜੀ। ਆਪਾਂ ਚਲੋ ਘਰੇ ਨਹੀਂ ਨਹਾਉਂਦੇ ਠੰਡੇ ਪਾਣੀ ਨਾਲ, ਗਰਮ ਪਾਣੀ ਨਾਲ ਨਹੀਂ ਨਹਾਉਂਦੇ, ਇੱਥੇ ਆ ਕੇ ਤਾਂ ਚਲੋ ਬੰਦਾ ਕਹਿੰਦਾ ਵੀ ਚਲੋ ਕੋਈ ਨਹੀਂ, ਗੁਰੂ ਘਰੇ ਆਏ ਆ, ਠੀਕ ਹੈ। ਸਭ ਪਾਸੇ ਸ਼ਰਧਾ ਇੱਕ ਤਰ੍ਹਾਂ ਦੀ ਮਹਿਸੂਸ ਕਰਦੇ ਹਾਂ, ਮਹਿਸੂਸ ਕਰਦੇ ਹਾਂ ਵੀ ਜੋ ਛੋਟੇ ਸਾਹਿਬਜ਼ਾਦੇ ਉਹ ਦੌਰ ਚੋਂ ਲੰਘੇ ਨੇ, ਉਹਨਾਂ 'ਤੇ ਕੀ ਕੁਛ ਬੀਤਿਆ, ਉਹ ਚੀਜ਼ਾਂ ਮਹਿਸੂਸ ਕਰਨਾ ਚਾਹੁੰਦੇ ਨੇ।
ਇੱਕ ਮਹਿਸੂਸ ਕਰਨ ਦੇ ਉਹ ਸਮੇਂ ਨੂੰ।
ਸੋ ਅ, ਹੋਰ ਵੀ ਇੱਥੇ ਕਾਫੀ ਸਾਰੀਆਂ ਤਸਵੀਰਾਂ ਨੇ ਅਜਿਹੀਆਂ, ਤੁਹਾਨੂੰ ਸੇਵਾ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਨੌਜਵਾਨ ਜਿਹੜੇ ਇੱਥੇ ਉਹ ਝਾੜੂ ਦੀ ਜਿਹੜੀ ਆ ਉਹ ਸੇਵਾ ਵੀ ਕਰਦੇ ਨੇ, ਜੋੜਿਆਂ ਦੀਆਂ ਸੇਵਾ ਕਰਦੇ ਨੇ, ਵੱਖੋ ਵੱਖਰੀਆਂ ਸੇ- ਸੇਵਾਵਾਂ ਜਿਹੜੀਆਂ ਇੱਥੇ ਨਿਭਾਉਂਦੇ ਨੇ, ਵੱਖੋ ਵੱਖਰੇ ਤਰੀਕੇ ਨਾਲ ਮਹਿਸੂਸ ਕਰਨ ਦੇ ਤੇ ਉਹਦੇ ਨਾਲ ਨਾਲ ਜਿਹੜੇ ਆ ਸਿੱਖੀ ਦੇ ਵਿੱਚ ਜਿਹੜਾ ਆ ਉਹ ਪਰਪੱਕ ਹੋਣ ਲਈ ਅਰਦਾਸ ਬੇਨਤੀ ਵੀ ਜਿਹੜੀ ਆ ਨੌਜਵਾਨਾਂ ਦੇ ਵੱਲੋਂ ਉਹ ਕੀਤੀ ਜਾਂਦੀ ਆ। ਸੋ ਇਹ ਸਾਰੀਆਂ ਤਸਵੀਰਾਂ ਨੇ ਅ, ਘਰ ਦੇ ਬਾਹਰ ਦੀਆਂ ਤਸਵੀਰਾਂ ਨੇ ਜੋ ਅ, ਗੁਰੂ ਘਰ ਦੇ ਬਾਹਰ ਦੀਆਂ, ਜਿੱਥੇ ਜਿਹੜਾ ਆ ਨੌਜਵਾਨ ਜਿਹੜੇ ਆ ਉਹ ਸ਼ਿਰਕਤ ਕਰ ਰਹੇ ਨੇ, ਨੌਜਵਾਨ ਜਿਹੜੀਆਂ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ ਨੇ। ਸੜਕ ਦੇ ਉੱਤੇ ਦਾ ਵੀ ਤੁਹਾਨੂੰ ਦ੍ਰਿਸ਼ ਦਿਖਾਵਾਂਗੇ। ਅ, ਇੱਥੇ ਨੌਜਵਾਨ ਵੀਰ ਆ ਜਿਹੜਾ ਸੇਵਾ ਕਰ ਰਿਹਾ ਆ, ਝਾੜੂ ਲਾ ਰਿਹਾ, ਆਪਾਂ ਉਹਨਾਂ ਨਾਲ ਵੀ ਥੋੜੀ ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਭਾਜੀ ਕਿਹੜੇ ਨਗਰ ਤੋਂ ਜੀ?
ਅੰਮ੍ਰਿਤਸਰ ਤੋਂ ਜੀ।
ਭਾਜੀ ਹਰੇਕ ਸਾਲ ਸੇਵਾ ਲਈ ਆਉਂਦੇ ਹੋ ਜੀ?
ਇੱਕ ਮਿੰਟ, ਸਾਡੇ ਇੰਚਾਰਜ ਆ ਲੈਣ ਦਿਓ, ਇੰਚਾਰਜ ਨੂੰ ਆ ਲੈਣ ਦਿਓ।
ਹਾਂਜੀ, ਕੋਈ ਗੱਲ ਨਹੀਂ ਭਾਜੀ, ਤੁਸੀਂ ਕਰੋ ਸੇਵਾ, ਕੋਈ ਚੱਕਰ ਨਹੀਂ, ਫਿਰ ਮਿਲਦੇ ਹਾਂ ਜੀ। ਸੋ ਇਹ ਬਾਈ ਹੁਣੀ ਸੇਵਾ ਦੇ ਵਿੱਚ ਲੱਗੇ ਹੋਏ ਨੇ, ਵੱਖੋ ਵੱਖਰੇ ਲੋਕ ਜਿਹੜੇ ਇੱਥੇ ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਲੋਕ ਉਸ ਸਮੇਂ ਨੂੰ ਜਿਹੜਾ ਆ ਆਪਣੇ ਉੱਤੇ ਮਹਿਸੂਸ ਜਿਹੜਾ ਆ ਉਹ ਕਰ ਰਹੇ ਨੇ। ਸੋ ਸਾਹਿਬਜ਼ਾਦਿਆਂ ਦੀ ਜਾਂ ਗੁਰੂ ਪਿਤਾ ਦੇ ਜੋ ਪਰਿਵਾਰ ਨੇ ਸ਼ਹਾਦਤ ਦਿੱਤੀ ਆ, ਉਸ ਨੂੰ ਸਿੱਖ ਜਿਹੜੇ ਆ ਉਹ ਕਦੇ ਵੀ ਭੁਲਾ ਨਹੀਂ ਸਕਦੇ। ਸਿੱਖਾਂ ਦੇ ਦਿਲਾਂ ਦੇ ਵਿੱਚ ਆ ਉਹਨਾਂ ਦੀ ਸ਼ਹਾਦਤ ਦੇ ਸਦਕਾ ਹੀ ਜਿਹੜੇ ਆ ਕੌਮ ਅੱਜ ਜਿੰਦਾ ਆ। ਅੱਜ ਸਿੱਖਾਂ ਦਾ ਕੋਈ ਦੁਨੀਆ ਦੇ ਵਿੱਚ ਚਿਹਰਾ ਆ, ਸਿੱਖਾਂ ਦੀ ਜਾਣ ਪਹਿਚਾਣ ਆ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਵੀ ਕਿੱਡੀ ਵੱਡੀ ਸੋਚ ਰੱਖ ਕੇ ਜਿਹੜਾ ਆ ਅ, ਚੱਲੇ ਨੇ। ਸੋ ਉਹਨਾਂ ਦੀ ਉਸ ਹਿਸਾਬ ਦੀ ਪਰਵਰਿਸ਼ ਜਾਂ ਕਹਿ ਦਈਏ ਕਿ ਉਸ ਸਮੇਂ ਗੁਰੂ ਮਾਤਾ ਨੇ ਜਿਹੜਾ ਆ ਉਹਨਾਂ ਨੂੰ ਅ, ਉਸ ਹਿਸਾਬ ਦੀਆਂ ਅ, ਪਰਵਰਿਸ਼ ਜਿਹੜੀ ਦਿੱਤੀ ਆ, ਉਸ ਹਿਸਾਬ ਦੀ ਜਿਹੜੇ ਆ ਸਮਾਂ ਜਿਹੜਾ ਦਿਖਾਇਆ, ਉਸ ਹਿਸਾਬ ਦਾ ਸਮਾਂ ਜਿਹੜਾ ਜੋ ਅ, ਅ, ਉਸ ਵੇਲੇ ਜਿਹੜਾ ਉਸ ਤੋਂ ਪਹਿਲਾਂ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ ਉਹਨਾਂ ਨੂੰ ਜਿਹੜਾ ਰਿਅਲਾਈਜ਼ ਕਰਵਾਇਆ। ਸੋ ਇਹ ਮੇਨ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਰੋਡ ਆ, ਜਿੱਥੇ ਕਾਫੀ ਸਾਰੇ ਨੌਜਵਾਨ, ਕਾਫੀ ਸਾਰੀ ਸਿੱਖ ਸੰਗਤ ਜਿਹੜੀ ਆ ਉਹ ਪਹੁੰਚ ਰਹੀ ਆ। ਸੋ ਇਹ ਤਸਵੀਰਾਂ ਨੇ ਸਾਰੀਆਂ ਜਿੱਥੇ ਅ, ਵੱਖੋ ਵੱਖਰੀ ਸਿੱਖ ਸੰਗਤ ਜਿਹੜੀ ਇੱਥੇ ਪਹੁੰਚ ਰਹੀ ਹੈਗੀ ਆ ਉਸ ਧਰਤੀ ਨੂੰ ਸਜਦਾ ਕਰਨ ਲਈ ਜਿਸ ਧਰਤੀ ਉੱਤੇ ਸ਼ਹੀਦਾਂ ਦਾ ਜਿਹੜਾ ਆ ਖੂਨ ਡੁੱਲਿਆ ਆ। ਉਹਦੇ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵੀ ਜਿਹੜਾ ਇੱਥੇ ਬਾਕਮਾਲ ਜਿਹੜਾ ਹੈ ਜੰਗ ਲੜਿਆ, ਉਹਨਾਂ ਨੇ ਵੀ ਇੱਥੋਂ ਅ, ਜਿਹੜਾ ਆ ਅ, ਜਿਹੜਾ ਸੂ- ਸੂਬਾ ਸਰਹੰਦ ਨੂੰ ਜਿਹੜਾ ਆ ਸਜ਼ਾ ਦਿੱਤੀ ਸੀ, ਉਸ ਨੂੰ ਜਿਹੜਾ ਆ ਅ, ਸੋਧਾ ਲਾਇਆ ਸੀਗਾ ਇਸੇ ਸਥਾਨ ਦੇ ਉੱਤੇ। ਸੋ ਇਹ ਸਾਰੀਆਂ ਤਸਵੀਰਾਂ ਨੇ ਜਿੱਥੇ ਨੌਜਵਾਨ ਜਿਹੜੇ ਸਿਰਾਂ ਤੇ ਦਸਤਾਰਾਂ ਬੰਨ੍ਹ ਕੇ ਲੋਕ ਜਿਹੜੇ ਆ ਆਪਣੇ ਪਰਿਵਾਰਾਂ ਸਮੇਤ ਜਿਹੜੇ ਆ ਇੱਥੇ ਪਹੁੰਚ ਰਹੇ ਨੇ। ਸੋ ਹੋਰ ਵੀ ਕਾਫੀ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਫਿਲਹਾਲ ਲਈ ਦੇਖਦੇ ਰਹੋ pro punjab tv.